ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਇਹ ਸਾਡੇ ਪਿੰਡ ਦਾ ਨਹੀਂ, ਸਾਡੇ ਜ਼ਿਲ੍ਹੇ ਦਾ ਨਹੀਂ, ਸਾਡੀ ਸਟੇਟ ਦਾ ਨਹੀਂ, ਸਾਡੇ ਮੁਲਕ ਦਾ ਹੀ ਮੈਨੂੰ ਲੱਗਦਾ ਪਹਿਲਾ ਵਿਆਹ ਜਿਹੜਾ ਲੋਕਾਂ ਨੇ ਇੰਨਾ ਚਾਅ ਕੀਤਾ। ਅੱਜ ਮੈਂ ਪਿੰਡ ਵਗ ਗਿਆ ਭੁਲੇਖੇ ਨਾਲ ਕਮਾਲ ਦੇ ਵਿੱਚ। ਜਦੋਂ ਮੈਂ ਕਮਾਲ ਗਿਆ ਤਾਂ ਘਰਾਂ ਦੇ ਵਿੱਚ ਜਿੰਦੇ ਲੱਗੇ ਹੋਏ ਸੀ। ਮੈਂ ਪੁੱਛਿਆ ਵੀ ਕਮਾਲ ਇੰਨਾ ਉਜੜਿਆ ਉਜੜਿਆ ਕਿਉਂ ਲੱਗਦਾ? ਕਹਿੰਦੇ ਵੀ ਪੈਲਸ 'ਚ ਗਏ ਆ ਸਾਰੇ।
ਹਾਂ ਹਾਂ
ਮੈਂ ਪੁੱਛਿਆ, ਕਹਿੰਦੇ ਮੈਂ ਕਿਵੇਂ? ਕਹਿੰਦੇ ਵੀ ਮੰਗੇ ਦਾ ਵਿਆਹ। ਯਾਰ ਸੱਚੀ ਸਾਡਾ ਭਰਾ ਯਾਰ ਬੜਾ ਦਿਲਖੁਸ਼ ਬੰਦਾ, ਬੜਾ ਘੈਂਟ ਵਿਆਹ ਕੀਤਾ। ਅਸੀਂ ਅਰਦਾਸ ਕਰਦੇ ਆਂ ਸਾਡੀ ਭੈਣ ਸਾਡਾ ਭਰਾ ਬੜੇ ਖੁਸ਼ ਰਹਿਣ, ਇਹਨਾਂ ਦੀ ਜੋੜੀ ਸਹੀ ਸਲਾਮਤ ਰਵੇ, ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣ। ਇੱਕ ਵਿਆਹ ਜਿਹੜਾ ਯਾਦਗਾਰੀ ਬਣ ਗਿਆ। ਵਿਆਹ ਤਾਂ ਸਾਡੇ ਇਸ ਵਾਰ ਬਥੇਰੇ ਹੋਏ ਆ, ਮੈਂ 15-20 ਵਿਆਹ ਜਾ ਆਇਆ, ਕੱਲ ਨੂੰ ਫੇਰ ਜਾਣਾ, ਪਰ ਇੱਕ ਇਹ ਵਿਆਹ ਜਿਹੜਾ ਸਾਡੇ ਹਮੇਸ਼ਾ ਯਾਦ ਰਹੂਗਾ ਹਨਾ, ਬੜਾ ਯਾਰ ਘੈਂਟ,
ਇੱਕੋ ਇੱਕ ਵਿਆਹ, ਇੱਕੋ ਇੱਕ ਵਿਆਹ ਹੋਇਆ ਜਿਹੜਾ ਸਾਰਾ ਪਿੰਡ ਖੁਸ਼ ਹੋਇਆ ਤੇ ਤਿੰਨ ਪਿੰਡ।
ਸਾਰਾ ਪਿੰਡ ਖੁਸ਼ ਆ। ਸਾਡੀਆਂ ਸਰੀਕੇਬਾਜ਼ੀਆਂ ਧੜੇਬਾਜ਼ੀਆਂ ਬਈ ਬਥੇਰੀਆਂ ਬਣ ਗਈਆਂ, ਪਾਰਟੀ ਬਾਜ਼ੀਆਂ ਬਣ ਗਈਆਂ।
ਹਾਂ,
ਉਹ ਚੌਟਾਲੇ ਵਾਲਾ, ਉਹ ਭਈ ਬੀਜੇਪੀ ਵਾਲਾ, ਉਹ ਬਾਈ ਹੈਗਾ ਕਾਂਗਰਸ ਵਾਲਾ। ਪਰ ਇੱਥੇ ਬਈ ਬੀਜੇਪੀ ਵੀ ਇੱਕ, ਕਾਂਗਰਸ ਵੀ ਇੱਕ, ਚੌਟਾਲੇ ਵਾਲੇ ਵੀ ਇੱਕ, ਸਾਰੇ ਮੰਗੇ ਦੇ ਭਰਾ ਦੇ ਵਿਆਹ ਤੇ ਪਹੁੰਚੇ ਆ। ਪਰ ਸਾਡਾ ਬਈ ਫੈਨ ਚੌਟਾਲੇ ਵਾਲਿਆਂ ਦਾ ਹੀ ਆ। ਚੌਟਾਲਿਆਂ ਨਾਲ ਰਹੀ ਗੁੱਡ ਲਾਣੇਦਾਰ ਦੀ। ਚੌਟਾਲੇ ਸਾਰੇ ਜਾਣਦੇ ਆ, ਬਾਦਲ ਸਾਰੇ ਜਾਣਦੇ ਆ। ਸੱਚੀ ਬੜਾ ਯਾਰ ਖੁਸ਼ ਆ। ਤੁਸੀਂ ਵੀ ਬਾਈ ਬਣ ਕੇ ਜਿਹੜੇ ਜਿਹੜੇ ਭਰਾਵਾਂ ਕੋਲੇ ਵੀਡੀਓ ਪਹੁੰਚ ਗਈ, ਵਾਇਰਲ ਜ਼ਰੂਰ ਕਰਿਓ ਤੇ ਵਧਾਈਆਂ ਜ਼ਰੂਰ ਦਿਓ ਸਾਡੇ ਭਰਾ ਮੰਗੇ ਨੂੰ।
ਤੇ ਇੱਕ ਭਾਜੀ ਪਿੰਡ ਦੇ ਏਕਾ ਬਹੁਤ ਹੈਗਾ ਤੇ ਸਵਰਨਜੀਤ ਦੇ ਤਰਸੇਮ।
ਬਈ ਕਦੇ ਵੋਟਾਂ ਨਹੀਂ ਪਈਆਂ, ਪਹਿਲਾ ਪਿੰਡ ਆ ਜਿੱਥੇ ਵੋਟਾਂ ਨਹੀਂ ਪਈਆਂ ਸਰਪੰਚੀ ਦੀਆਂ।
ਹਾਂ ਹਾਂ
ਹਰ ਵਾਰ ਸੰਮਤੀ ਨਾਲ ਸਰਪੰਚ ਬਣਦਾ ਬਈ। ਅਸੀਂ ਫੇਰ ਵੱਡੇ ਵੱਡੇ ਨੁਕਸਾਨ ਕਰ ਲੈਂਦੇ ਪਿੰਡਾਂ ਦੇ ਵਿੱਚ, ਬੇਹਿਸਾਬੇ ਖਰਚੇ ਕਰ ਲੈਂਦੇ ਆ ਸਿਰਫ ਚੌਧਰੀਆਂ ਦੇ ਭੁੱਖੇ ਜਾਂ ਆਪਾਂ ਧੜੇਬਾਜ਼ੀਆਂ ਦੇ ਭੁੱਖੇ। ਇੱਥੇ ਸਾਡੇ ਪਿੰਡ ਦੇ ਵਿੱਚ ਕਦੇ ਵੀ ਕੋਈ ਖਰਚਾ ਨਹੀਂ ਹੋਇਆ ਨਜਾਇਜ਼, ਸਾਰਿਆਂ ਦੇ ਕੰਮ ਹੁੰਦੇ ਆ, ਕਿਉਂਕਿ ਬਈ ਪਾਰਟੀਬਾਜ਼ੀ ਹੈ ਨਹੀਂ, ਸੰਮਤੀ ਨਾਲ ਸਰਪੰਚ ਬਣਦਾ ਹਨਾ।
ਹਾਂਜੀ ਹਾਂਜੀ ਹਾਂਜੀ, ਪਾਰਟੀ ਭਾਜੀ। ਹਾਂ ਹਾਂ ਹਾਂ,
ਮੰਗੇ ਬਈ ਤੂੰ ਵਧਾਈ ਦਾ ਪਾਤਰ ਆ, ਸੱਚੀ ਬਹੁਤ ਸੋਹਣਾ ਵਿਆਹ ਯਾਰ, ਦਿਲ ਖੁਸ਼ ਕਰਤਾ ਸੱਚੀ।
ਬਹੁਤ ਵਧੀਆ ਲੱਗਿਆ।
ਠੀਕ ਹੈ ਜੀ, ਧੰਨਵਾਦ।
ਠੀਕ, ਧੰਨਵਾਦ ਜੀ।
ਤੁਹਾਡੇ ਮੋਢੇ ਰੱਖ ਕੇ ਜੀ ਚਿੱਤ ਫੋਟੋਆਂ ਕਰਾਉਣ ਨੂੰ, ਹਾਂ ਜੀ ਹਾਂ, ਫੋਟੋਆਂ ਕਰਾਉਣ ਨੂੰ ਕਰੇ। ਮੇਰਾ ਚੰਡੀਗੜ੍ਹ ਤੁਹਾਡੇ ਮੋਢੇ ਰੱਖ ਕੇ ਚਿੱਤ ਫੋਟੋਆਂ ਕਰਾਉਣ ਨੂੰ ਕਰੇ।